ਪਰਮਾਤਮਾ ਨੂੰ ਪਿਆਰ ਕਰਨ ਵਾਲਿਓ, ਆਓ ਰਲ ਮਿਲ ਕੇ ਜਿਹੜਾ ਪਰਮਾਤਮਾ ਕਥਿਆ ਨਹੀਂ ਜਾਂਦਾ, ਜਿਹਨੂੰ ਅੱਖਰਾਂ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ, ਆਓ ਰੱਬ ਦੇ ਪਿਆਰੋ ਉਹਨੂੰ ਰਲ ਮਿਲ ਕੇ ਕਿਸੇ ਗਾਥਾ, ਕਿਸੇ ਕਹਾਣੀ ਦੇ ਰੂਪ ਵਿੱਚ ਸਮਝੀਏ, ਤਾਂ ਜੋ ਉਹ ਸਾਡੇ ਹਿਰਦੇ ਰੂਪ ਘਰ ਵਿੱਚ ਜੋ ਪਹਿਲਾਂ ਹੀ ਬਿਰਾਜਮਾਨ ਉਹਨੂੰ ਪ੍ਰਤੱਖ ਰੂਪ ਵਿੱਚ ਦਰਸ਼ਨ ਕਰੀਏ। ਕਿਉਂਕਿ ਗੁਰਮੁਖੋ, ਜੇ ਇਦਾਂ ਲੱਭਣ ਤੁਰਾਂਗੇ ਤੇ ਇਦਾਂ ਪ੍ਰਮਾਤਮਾ ਨਹੀਂ ਮਿਲਣਾ। ਸਤਿਗੁਰਾਂ ਦੀ ਬਾਣੀ ਦਾ ਫੈਸਲਾ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ। ਆਏ ਤੁਰਾਂਗੇ ਤੇ ਨਾ ਹੀ ਉਹਦਾ ਕੋਈ ਖਾਸ ਰੂਪ ਆ, ਨਾ ਹੀ ਕੋਈ ਉਹਦਾ ਖਾਸ ਰੰਗ ਆ, ਤੇ ਨਾ ਹੀ ਕੋਈ ਚਿੰਨ ਚੱਕਰ ਆ। ਇਦਾਂ ਨਹੀਂ ਉਹ ਪਕੜ ਵਿੱਚ ਆਉਣਾ। ਪਰ ਅਗਲੇਰੀ ਪੰਕਤੀ ਨੂੰ ਗੁਰਮੁਖੋ ਸਰਵਣ ਕਰੀਏ ਤੇ ਬਾਪੂ ਕਹਿੰਦੇ, ਜੇ ਉਹ ਤਰਸ ਦੇ ਘਰ ਵਿੱਚ ਆਵੇ, ਜਿਹਨੂੰ ਉਹ ਸਮਝਾ ਦੇਵੇ, ਉਹਦੀ ਉਹ ਪਕੜ ਵਿੱਚ ਆ ਜਾਂਦਾ, ਉਹਦੇ ਹਿਰਦੇ 'ਚ ਵਸ ਜਾਂਦਾ ਉਹ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ, ਤਿਸਹਿ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਜਿਹਦੇ ਤੇ ਉਹ ਤਰੁੱਠ ਪਵੇ, ਉਹਦੇ ਹਿਰਦੇ ਰੂਪ ਵਿੱਚ ਗਿਆਨ ਦਾ ਪ੍ਰਕਾਸ਼ ਕਰਕੇ ਗੁਰਮੁਖ ਨੂੰ ਸਮਝਾ ਦਿੰਦਾ, ਗਿਆਨ ਦੇ ਦਿੰਦਾ। ਤੇ ਹੁਣ ਕੋਈ ਆਪਣੇ ਵਰਗਾ ਉਹਨੂੰ ਕਵੇ ਵੀ ਦੱਸ ਪਰਮਾਤਮਾ ਦੇ ਚਰਨਾਂ ਦੀ ਮੌਜ ਕਿਹੋ ਜਿਹੀ ਆ, ਉਹਦਾ ਆਨੰਦ ਕਿਹੋ ਜਿਹਾ, ਤੇ ਬਾਣੀ ਨੇ ਸਪਸ਼ਟ ਬਚਨ ਕੀਤੇ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਰਸਨਾ ਤੇ ਹੈ ਪਰ ਸ਼ਬਦ ਨਹੀਂ ਹੈ, ਤੇ ਤੁਸੀਂ ਧੱਕਾ ਕਰੋ ਮਿਸ਼ਟਾਨ ਛਕਾ ਕੇ ਤੇ ਉਹਨੂੰ ਕਹੋ ਨਹੀਂ ਹੁਣ ਤੂੰ ਦੱਸ ਵੀ ਇਹਦਾ ਸਵਾਦ ਕਿਹੋ ਜਿਹਾ ਸੀ, ਗੁੰਗਾ ਕੀ ਦੱਸੂ ਵਿਚਾਰਾ।